ਕੀ ਕਰਦੇ ਪਏ ਹੋ ਮੰਮੀ?
ਮੈਂ ਗੋਭੀ ਬਣਾ ਰਹੀ ਹਾਂ।
ਗੋਭੀ?
ਆਹੋ।
ਅੱਛਾ, ਅੱਜ ਨਹੀਂ ਆਇਆ ਮਾਸੀ ਦਾ ਫੋਨ?
ਮਾਸੀ ਦਾ ਆਇਆ ਸੀਗਾ।
ਤਾਂ ਹੀ ਅੱਜ ਉੱਧਰ ਹੀ ਉੱਧਰ ਹੀ ਜੀ ਬੈਠੀ ਹੈ ਅੱਜ।
ਆਇਆ ਸੀ, ਬਸ ਮੈਂ ਫਿਰ ਕੱਟਤਾ। ਮੈਂ ਕਿਹਾ ਸਬਜ਼ੀ ਬਣਾ ਰਹੀ ਹਾਂ, ਮੈਂ ਠਹਿਰ ਕੇ ਕਰਾਂਗੀ।
ਅੱਛਾ।
ਹੋਰ?
ਇਹ ਦਿਮਾਗ ਬੜਾ ਖਾਂਦੀ ਹੈ ਵੈਸੇ ਮਾਸੀ, ਮੈਂ ਦੇਖਿਆ।
ਜਾ ਜਾ, ਖਾਂਦੀ ਹੈ ਮਾਸੀ ਦਿਮਾਗ। ਜੇ ਤੇਰੀ ਦਾਦੀ ਦਾ ਆਂਦਾ, ਉਹ ਨਹੀਂ ਖਾਂਦੀ? ਭੂਆ ਦਾ ਆਂਦਾ ਯਾਰ, ਬੜੇ ਤੂੰ।
ਭੂਆ ਦਾ ਤਾਂ ਆਂਦਾ ਹੀ ਨਹੀਂ ਹੈਗਾ।
ਕਿਉਂ ਨਹੀਂ ਆਂਦਾ? ਕਰਦੀ ਭੂਆ ਨੂੰ।
ਭੂਆ ਦਾ ਤਾਂ ਆਂਦਾ ਹੀ ਨਹੀਂ ਹੈਗਾ।
ਯਾਰ ਬੜੀ ਗੱਲ, ਭੂਆ ਜੀ ਹੈ, ਭੂਆ ਜੀ ਹੈ, ਭੂਆ ਜੀ ਹੈ।
ਜਦੋਂ ਦੇਖੋ ਮਾਸੀ, ਮਾਸੀ, ਮਾਸੀ।
ਹਾਂ, ਮਾਸੀ, ਮਾਸੀ।
ਪਰ ਮਾਸੀ ਸਾਡੀ ਪਿਆਰੀ ਬੜੀ ਹੈ, ਇੱਕ ਗੱਲ ਦੀਆਂ ਗੱਲਾਂ।
ਹੈਗੀ, ਹੋਰ ਕੀ ਹੈ?
ਥੋੜੀ ਜਿਹੀ ਤਾਰੀਫ ਕਰ ਦੋ, ਦੇਖਿਓ ਕਿਵੇਂ ਖੁਸ਼ ਹੋ ਜਾਣਾ ਹੈ। ਹੈਂ ਮੰਮੀ?
ਹਾਂ, ਹੋਰ ਕੀ, ਮਾਸੀ ਔਰ ਭਾਂਜੇ ਐਵੇਂ ਨਾ ਸਮਝ ਮਾਸੀਆਂ।
ਹਾਂ, ਮਾਸੀ ਘੈਂਟ ਆ ਆਪਣੀ। ਅੱਛਾ, ਠੀਕ ਹੈ, ਠੀਕ ਹੈ।
ਮਾਵਾਂ ਤੋਂ ਵੱਧ ਰੱਖਦੀਆਂ ਨੇ ਪਿਆਰ।
ਪਰ ਮਾਸੀ ਥੋੜੀ ਜ਼ਿਆਦਾ ਉੱਚੀ ਚੜ੍ਹੀ ਹੋਈ ਹੈ, ਦੂਰ ਜ਼ਿਆਦਾ ਹੈ। ਕਾਲਕਾ ਸ਼ਹਿਰ ਬੜਾ ਦੂਰ ਹੈ ਯਾਰ ਮੰਮੀ, ਮਾਸੀ ਨੂੰ ਕਿਹਾ ਥੋੜਾ ਨੀਚੇ ਆ, ਪਹਾੜੀ ਇਲਾਕੇ ਚੋਂ ਨਾ, ਪਹਾੜੀ ਇਲਾਕੇ ਚੋਂ ਥੋੜਾ ਜਿਹਾ ਨੀਚੇ ਆ।
ਕੇ ਆ ਜੇ ਉਹ ਤੇਰੇ ਵਾਸਤੇ। ਹਾਂ, ਨੀਚੇ ਭਾਵੇਂ ਉਹ ਤੇਰੇ ਵਾਸਤੇ।
ਥੋੜਾ ਜਿਹਾ ਪਹਾੜੀ ਇਲਾਕੇ ਚ ਮਾਸੀ ਨੂੰ ਕਿਹਾ ਨੀਚੇ ਨੂੰ ਆ ਮਾੜਾ ਜਿਹਾ।
ਹਾਂ, ਨਾ, ਉੱਚੀ ਠੀਕ ਆ, ਤਾਂ ਪਹਾੜੀ ਦੇ।
ਚੰਡੀਗੜ੍ਹ ਵੱਲ ਆ ਜਾਵੇ ਮਾਸੀ ਯਾਰ।
ਸਾਰੀ ਦੁਨੀਆ ਦੇਖਦੀ ਆ ਉਹਨੂੰ।
ਚੰਡੀਗੜ੍ਹ ਵੱਲ ਆ ਜਾਵੇ।
ਸ਼ਿਮਲੇ ਨੂੰ ਜਾਂਦੇ ਆ ਸਾਰੇ ਰਸਤੇ।
ਹੈ ਮਾਤਾ?
ਹਾਂ।
ਯਾਰ ਮਾਸੀ ਨੂੰ, ਉਹ ਬੱਲੇ ਤੇਰੇ, ਗੋਭੀ ਵਾਲਾ ਤਾਂ ਸਿਰਾ ਕੱਢਤਾ ਮੰਮੀ ਕੰਮ, ਸਿਰਾ।
ਸਿਰਾ ਹੀ ਕਰਦੇ ਮੈਂ, ਆਪਾਂ ਜੀ ਕਰਦੇ ਆ ਕੰਮ।
ਕਿਆ ਬਾਤ ਹੈ, ਕਿਆ ਬਾਤ।
ਕਰਾਰੀ ਬਣਾਉਂਦੇ ਆ, ਟੇਸਟੀ ਬਣਾਉਂਦੇ ਆ, ਜਿਹੜਾ ਉਹ ਹੱਥ ਚੱਟਦੇ ਰਹਿ ਜਾਂਦੇ ਬੰਟੀ। ਹਾਂ।
ਯਾਰ ਮੈਂ ਮਾਸੀ ਦੀ ਗੱਲ ਕਰ ਰਿਹਾ ਸੀਗਾ।
ਹਾਂ, ਕੀ ਕਹਿਣਾ ਸੀਗਾ?
ਟੁੱਟ ਕੇ ਜੀ ਕਾਹਤੋਂ ਪੈ ਰਹੀ ਹੈ?
ਹਾਂ, ਦੱਸ ਕੀ ਕਹਿਣਾ ਸੀ ਕਿ ਮਾਸੀ ਦੀ ਗੱਲ ਹੈ? ਮੈਨੂੰ ਸਾਰਾ ਪਤਾ ਤੇਰੇ ਕਰਤੂਤਾਂ ਦਾ, ਕੀ ਕਹਿਣਾ ਤੂੰ ਮਾਸੀ ਨੂੰ।
ਮਾਸੀ ਮੇਰੀ ਪਿਆਰੀ ਬਹੁਤ ਹੈ, ਮੈਂ ਇਹ ਕਹਿ ਰਿਹਾ। ਮਾਸੀ ਮੇਰਾ ਕਰਦੀ ਪਤਾ ਕਿੰਨਾ ਹੈ?
ਹਾਂ, ਕਰਦੀ ਹੈ ਤਾਂ ਹੀ ਤੂੰ ਕਹਿਣਾ।
ਆ ਵੀਡੀਓ ਦੇਖ ਕੇ ਕਿਤੇ ਫੋਨ ਵਾਲੇ ਬੰਦ ਹੀ ਨਾ ਹੋ ਜਾਣ।
ਹਾਂ, ਮਾਸੀ ਕਿਤੇ ਅੱਗੇ ਮਾਸੀ ਨੂੰ।
ਹੈ ਮੰਮੀ?
ਮਾਸੀ ਨਾਲ ਰਹਿੰਦਾ ਨਹੀਂ, ਮਾਸੀ ਨਾਲ ਵੀ ਗੱਲਾਂ ਚੁਗਲੀਆਂ ਕਰੀ ਜਾਂਦਾ, ਮਾਸੀ ਹੈ, ਮਾਸੀ।
ਯਾਰ ਮਾਸੀ ਦੂਰ ਬਹੁਤ ਹੈ, ਪਰ ਜਾਣ ਨੂੰ ਤਾਂ ਬੜਾ ਦਿਲ ਕਰਦਾ। ਪਰ ਮਾਸੀ ਨੂੰ ਥੋੜਾ ਜਿਹਾ ਚੰਡੀਗੜ੍ਹ ਵੱਲ ਆ ਜਾਵੇ ਯਾਰ।
ਕੀ ਹੋਇਆ ਵੇ, ਕਿਵੇਂ ਆ ਜੇ, ਤੁਰ ਕੇ ਆ ਜੇ।
ਹੁਣ ਤਾਂ ਮਾਸੜ ਰਿਟਾਇਰਮੈਂਟ ਹੋਇਆ, ਹੁਣ ਤਾਂ ਮਾਸੜ।
ਆਹੋ, ਰਿਟਾਇਰਮੈਂਟ ਹੋਇਆ ਤੇ ਘਰ ਬਾਰ ਦਾ, ਘਰ ਆਪਣਾ ਨਵਾਂ ਛੱਡ ਕੇ ਆ ਜੇ ਤੇਰੇ ਵਾਸਤੇ।
ਹੁਣ ਮਾਸੀ ਤਾਂ ਆਪਣੀ ਅਮੀਰ ਬਹੁਤ ਹੈ, ਮਾਸੀ ਜਿੰਨਾ ਅਮੀਰ ਤਾਂ ਹੈ ਹੀ ਨਹੀਂ ਆਪਣਾ ਹੁਣ ਕੋਈ।
ਹੈ ਨਹੀਂ, ਅਗਲੀ ਉਹ ਉੱਚੀ ਟੀਸੀ ਤੇ ਰਹਿੰਦੀ ਹੈ, ਸਾਰੀ ਦੁਨੀਆ ਦੇਖਦੀ ਆਉਂਦੀ ਜਾਂਦੀ।
ਮਾਸੀ, ਪਰ ਇੱਕ ਗੱਲ ਆ, ਮਾਸੀ ਨੇ ਹੁਣ ਉੱਪਰ ਕਮਰਾ ਪਾ ਲਿਆ ਉੱਪਰ, ਕੀ ਕਹਿੰਦੇ ਆ, ਹੋਰ ਦੋ ਚੁਬਾਰੇ ਹੋਰ ਪਾ ਲਏ। ਪਰ ਇੱਕ ਗੱਲ ਆ, ਉੱਪਰ ਚੜ੍ਹ ਕੇ ਉਹਨਾਂ ਦੇ ਕੋਠੇ ਤੇ ਐਂ ਲੱਗਦਾ ਜਿਵੇਂ ਬੁਰਜ ਖਲੀਫਾ ਤੇ ਨਹੀਂ ਖੜੇ ਹੁੰਦੇ, ਦੁਬਈ ਦਾ ਬੁਰਜ ਖਲੀਫਾ ਨਹੀਂ, ਐਂ ਲੱਗਦਾ ਜਿਵੇਂ ਉੱਥੇ ਖੜੇ ਆ, ਥੱਲੇ ਦੁਨੀਆ ਛੋਟੀ ਛੋਟੀ ਦਿਖਦੀ ਆ ਮਾਤਾ।
ਹਾਂ, ਹੋਰ ਕੀ, ਮਾਸੀ ਤਾਂ ਬੜੇ ਮੌਜ ਠੰਡੇ ਇਲਾਕੇ 'ਚ ਹੈ, ਐਵੇਂ ਨਹੀਂ ਹੈਗੀ।
ਸਹੀ ਆ, ਸਹੀ ਗੱਲ ਆ।
ਪਰ ਆਏ ਆ ਉੱਥੇ।
ਮਾਸੀ ਨੂੰ ਗੱਲਾਂ ਬਣਾਇਆ।
ਕੀ ਕਹਿੰਦੇ ਆ?
ਮਾਸੀ ਦਾ ਫੋਨ ਆਇਆ ਸੀ, ਮਾਸੀ ਦਾ ਉਹ ਆਇਆ ਸੀ।
ਮੈਂ ਤਾਂ ਕੀ ਕਹਿ ਰਹੇ ਸੀਗੇ ਮੰਮੀ?
ਮੈਂ ਗੱਲ ਸੁਣਾ, ਮੇਰੀ ਹੋ ਗਈ ਸਬਜ਼ੀ, ਬਣ ਗਈ ਸਬਜ਼ੀ। ਹੁਣ ਮੈਂ ਚੱਲੀ ਆਪਣੀ ਸਹੇਲੀ ਨਾਲ ਘੁੰਮਣ।
ਠੀਕ ਹੈ।
ਜੇ ਮੇਰੇ ਆਂਦੇ ਨੂੰ ਸਬਜ਼ੀ ਨੂੰ ਛੇੜਨਾ ਜਾਂਦਾ ਨਹੀਂ, ਫਿਰ ਜਾ ਕੇ ਦੇਖਦੀ ਆ ਸਬਜ਼ੀ ਖਾਈ ਹੁੰਦੀ ਆ। ਮੈਂ ਕਿਹਾ ਮੈਂ ਨਹੀਂ ਖਾਈ, ਮੈਂ ਤਾਂ ਲੂਣ ਮਿਰਚ ਦੇਖਿਆ ਸੀ।
ਠੀਕ ਹੈ, ਠੀਕ ਹੈ, ਨਹੀਂ ਖਾਂਦਾ।
ਮਿਰਚ ਦੇਖਿਆ ਸੀਗਾ।
ਨਹੀਂ ਖਾਂਦਾ, ਨਹੀਂ ਖਾਂਦਾ।
ਦੇਖ ਕੇ ਚੱਲੀ।
ਜਾਓ, ਜਾਓ, okay, okay. Bye bye guys.